ਅੱਜ ਦੇ ਵਿਚਾਰਾਂ ਦੀ ਆਰੰਭਤਾ ਫਤਿਹ ਦੀ ਸਾਂਝ ਨਾਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਸ਼ਲੋਕਾਂ ਦੀ ਲੜੀਵਾਰ ਅਸੀਂ ਵਿਚਾਰ ਕਰਦੇ ਹਾਂ ਔਰ ਤੇਰਾਂ ਸ਼ਲੋਕਾਂ ਤੱਕ ਦੀ ਅਸੀਂ ਵਿਚਾਰ ਪਿੱਛੇ ਕਰ ਚੁੱਕੇ ਹਾਂ। ਅੱਜ ਦਾ ਸ਼ਲੋਕ ਚੌਦਾਂ ਨੰਬਰ ਸ਼ਲੋਕ ਕਬੀਰ ਸਾਹਿਬ ਦਾ, ਕਬੀਰ ਜੈ ਜੈ ਹਉ ਫਿਰਿਓ ਕੌਤਕ ਠਾਉ ਠਾਏ, ਇੱਕ ਰਾਮ ਸਨੇਹੀ ਬਾਹਰਾ ਊਜੜ ਮੇਰੇ ਭਾਏ। ਇਹ ਚੌਦਾਂ ਨੰਬਰ ਦਾ ਸ਼ਲੋਕ ਹੈ। ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬਾਣੀ ਅਸੀਂ ਪੜ੍ਹਦੇ ਹਾਂ ਨਾ ਧਿਆਨ ਨਾਲ, ਤੇ ਇੱਕ ਚੀਜ਼ ਬੜੀ ਦੇਖਣ ਚ ਆਈ ਹੈ, ਅਸੀਂ ਸ਼ਾਇਦ ਕਦੀ ਨੋਟਿਸ ਕੀਤਾ ਹੈ ਕਿ ਨਹੀਂ ਕੀਤਾ, ਕਿ ਜਦੋਂ ਕੋਈ ਵੀ ਸਿਧਾਂਤ ਗੁਰੂ ਸਾਹਿਬ ਵੱਲੋਂ ਦਿੱਤਾ ਗਿਆ, ਕਿਸੇ ਵੀ ਗੱਲ ਦੇ ਉੱਤੇ ਗੁਰਮਤਿ ਦਾ ਸਿਧਾਂਤ ਦਿੱਤਾ, ਜੋ ਸਿਧਾਂਤ ਗੁਰੂ ਸਾਹਿਬਾਂ ਨੇ ਦਿੱਤਾ ਹੈ ਉਹੀ ਸਿਧਾਂਤ ਭਗਤ ਸਾਹਿਬਾਨਾਂ ਨੇ ਜਾਂ ਬਾਕੀ ਗੁਰਸਿੱਖਾਂ ਨੇ ਵੀ ਦਿੱਤਾ। ਜੋ ਮਹਿਲਾ ਪਹਿਲਾ ਦੇ ਸ਼ਬਦਾਂ 'ਚ ਜੋ ਗੁਰੂ ਨਾਨਕ ਸਾਹਿਬ ਦਾ ਜੋ ਸਿਧਾਂਤ ਮਿਲੇਗਾ, ਉਹੀ ਅਗਲੇ ਗੁਰੂ ਸਾਹਿਬਾਂ ਦੇ ਬਾਣੀ 'ਚ ਮਿਲੇਗਾ। ਉਹੀ ਸਿਧਾਂਤ ਸਾਨੂੰ ਬਾਕੀ ਭਗਤਾਂ ਦੀ ਬਾਣੀ ਦੇ ਵਿੱਚ ਵੀ ਜਾਂ ਗੁਰਸਿੱਖਾਂ ਦੀ ਬਾਣੀ ਦੇ ਵਿੱਚ ਵੀ ਉਹੀ ਗੱਲ ਸਾਨੂੰ ਬਾਰ-ਬਾਰ ਸੁਣਨ ਨੂੰ ਮਿਲਦੀ ਹੈ। ਐਗਜ਼ਾਮਪਲ ਵਜੋਂ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਜਿਹੜਾ ਦਿੱਤਾ ਹੈ ਕਿ ਉਹ ਅਕਾਲ ਪੁਰਖ ਜਿਹੜਾ ਹੈ ਉਹ ਜਨਮ ਮਰਨ ਦੇ ਵਿੱਚ ਨਹੀਂ ਹੁੰਦਾ। ਅਵਤਾਰਵਾਦ ਜਿਹੜਾ ਹੈ ਉਹ ਸਿੱਖੀ ਦਾ ਕਨਸੈਪਟ ਨਹੀਂ ਹੈ। ਪਹਿਲੇ ਸਿਧਾਂਤ ਦੇ ਵਿੱਚ ਹੀ, ਮੂਲ ਸਿਧਾਂਤ ਵਿੱਚ ਹੀ ਦੱਸ ਦਿੱਤਾ ਅਕਾਲ ਮੂਰਤ, ਨਾਲ ਹੀ ਕਹਿ ਦਿੱਤਾ ਅਜੂਨੀ, ਉਹ ਜੂਨੀਆਂ ਦੇ ਵਿੱਚ ਨਹੀਂ ਆਉਂਦਾ। ਇਹ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਦਿੱਤਾ। ਉਸੀ ਗੱਲ ਨੂੰ ਅੱਗੇ ਵੀ ਤੋਰਿਆ ਕਿ ਨਾ ਉਹ ਮਰੈ ਨਾ ਹੋਵੇ ਸੋਗ, ਇਹ ਵੀ ਸਿਧਾਂਤ ਦਿੱਤਾ। ਫਿਰ ਅੱਗੇ ਉਸੀ ਗੱਲ ਨੂੰ ਫਿਰ ਅੱਗੇ ਹੋਰ ਦ੍ਰਿੜ ਕਰ ਦਿੱਤਾ, ਸੋ ਮੁਖ ਜਰੋ ਜਿਤ ਕਹੇ ਠਾਕੁਰ ਜੋਨੀ। ਹੁਣ ਇਹੀ ਸਿਧਾਂਤ ਜਿਹੜਾ ਹੈ ਕਬੀਰ ਸਾਹਿਬ ਵੀ ਦਿੰਦੇ ਨੇ ਕਿ ਕਬੀਰ ਕੋ ਸੁਆਮੀ ਐਸੋ ਠਾਕੁਰ ਜਾਂ ਕਾ ਮਾਈ ਨਾ ਬਾਪੂ ਰੇ। ਸੇਮ ਸੇਮ ਗੱਲ। ਇਸੇ ਤਰ੍ਹਾਂ ਅਵਤਾਰਵਾਦ ਨੂੰ ਹੀ ਭਗਤ ਨਾਮਦੇਵ ਜੀ ਕਹਿੰਦੇ ਨੇ, ਪਾਂਡੇ ਤੁਮਰਾ ਰਾਮਚੰਦ ਤੁਮ ਉਹ ਵੀ ਆਪ ਦੇਖਿਆ ਤਾਂ। ਸੋ ਕਹਿਣ ਦਾ ਮਤਲਬ ਇੱਕੋ ਗੱਲ ਨੂੰ ਬਾਰ-ਬਾਰ ਬਾਰ-ਬਾਰ ਜਿਹੜਾ ਹੈ ਉਹ ਵੱਖਰੇ ਵੱਖਰੇ ਢੰਗ ਦੇ ਨਾਲ ਗੁਰੂ ਸਾਹਿਬਾਂ ਨੇ ਤੇ ਹੋਰ ਗੁਰਸਿੱਖਾਂ ਜਾਂ ਭਗਤਾਂ ਨੇ ਨੇ ਵੀ ਗੱਲ ਕਹੀ। ਉਦਾਹਰਣ ਵਜੋਂ ਮੂਰਤੀ ਪੂਜਾ, ਜਿਵੇਂ ਮੂਰਤੀ ਪੂਜਾ ਦੇ ਵਿੱਚ ਮਹਿਲਾ ਪਹਿਲਾ ਕਹਿ ਗੁਰੂ ਨਾਨਕ ਸਾਹਿਬ ਕਹਿੰਦੇ, ਪਾਥਰ ਲੈ ਪੂਜੇ ਮੁਗਤ ਗਵਾਰ, ਓਏ ਜਾ ਆਪ ਡੁੱਬੇ ਤੁਮ ਕਹਾਂ ਤਰਨਹਾਰ। ਜਿਹੜਾ ਆਪ ਡੁੱਬਿਆ ਤੈਨੂੰ ਕੀ ਤਾਰੇਗਾ, ਮੂਰਤੀ ਪੂਜਾ ਬਾਰੇ।
ਅੱਗੇ ਕਹਿੰਦੇ ਨੇ ਗੁਰੂ ਸਾਹਿਬ ਅਗਲੀ ਇਸੀ ਬਾਣੀ, ਇਸੀ ਲੜੀ ਦੇ ਵਿੱਚ ਕਹਿੰਦੇ, ਘਰ ਮੈਂ ਠਾਕੁਰ ਨਜ਼ਰ ਨਾ ਆਵੇ, ਗਲ ਮੈਂ ਪਾਥਰ ਲੈ ਲਟਕਾਵੇ। ਅੰਦਰ ਤੈਨੂੰ ਰੱਬ ਨਜ਼ਰ ਨਹੀਂ ਆਉਂਦਾ, ਤੂੰ ਬਾਹਰ ਪੱਥਰ ਲਟਕਾਈ ਫਿਰਦਾ। ਸੋ ਪੱਥਰ ਦੀ ਜਿਹੜੀ ਮੂਰਤੀ ਦੀ ਪੂਜਾ ਦੇ ਵਾਸਤੇ ਹੁਣ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਠਾਕੁਰ ਪੂਜੇ ਮੋਲ ਲੈ, ਮਨ ਹਟ ਤੀਰਥ ਜਾਏ। ਇਸੇ ਗੱਲ ਨੂੰ ਭਗਤ ਨਾਮਦੇਵ ਜੀ ਕਹਿੰਦੇ ਨੇ, ਏਕੇ ਪਾਥਰ ਦੀਜੇ ਭਾਉ, ਦੂਜੇ ਪਾਥਰ ਧਰੀਏ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ। ਇਸੇ ਗੱਲ ਨੂੰ ਭਗਤ ਰਾਮਾਨੰਦ ਜੀ ਕਹਿੰਦੇ ਨੇ, ਜੈ ਜਾਈਏ ਤਾਂ ਜਲ ਪਖਾਣ, ਤੂੰ ਪੂਰ ਰਹੇ ਹੋਇਆ ਸਰਬ ਸਮਾਨ। ਸੋ ਕਹਿਣ ਦਾ ਮਤਲਬ ਇੱਕੋ ਗੱਲ ਨੂੰ ਗੁਰੂ ਸਾਹਿਬ ਨੇ ਜਿਹੜੀ ਗੱਲ ਕੀਤੀ, ਉਸੇ ਸਿਧਾਂਤ ਨੂੰ ਬਾਕੀ ਭਗਤ ਸਾਹਿਬਾਨ ਜਾਂ ਹੋਰ ਜਿਹੜੀ ਗੱਲ ਆਪਣੇ ਆਪਣੇ ਢੰਗ ਨਾਲ ਵੀ ਕਹਿ ਰਹੇ ਨੇ। ਹੁਣ ਇੱਥੇ ਗੱਲ ਬੜੀ ਇੱਕ ਸੋਚਣ ਦੀ ਹੈਗੀ ਅੱਜ ਦੀ, ਕਿਉਂਕਿ ਕਬੀਰ ਸਾਹਿਬ ਦੀ ਅਸੀਂ ਵਿਚਾਰ ਕਰ ਰਹੇ ਹਾਂ ਨਾ, ਇਹਨਾਂ ਦੀ ਬਾਣੀ ਦੀ, ਇਹ ਗੱਲ ਬੜੀ ਵਿਚਾਰਨ ਵਾਲੀ ਹੈ। ਮੈਨੂੰ ਵੀ ਜਦੋਂ ਪੜ੍ਹੀ ਹੈ ਬਾਣੀ ਤੇ ਤਾਂ ਖਿਆਲ ਆਇਆ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਇੱਕ ਗੁਰੂ ਸਾਹਿਬ ਨੇ ਗੱਲ ਜਦੋਂ ਕਹਿ ਦਿੱਤੀ ਗੁਰੂ ਨਾਨਕ ਸਾਹਿਬ ਨੇ, ਫਿਰ ਉਹੀ ਗੱਲਾਂ ਬਾਰ-ਬਾਰ ਰਿਪੀਟ ਕਰਾਉਣ ਦੀ ਕੀ ਲੋੜ ਸੀ? ਬਈ ਇੱਕ ਵਾਰੀ ਜਦ ਕਹਿ ਦਿੱਤਾ, ਇੱਕ ਸਿਧਾਂਤ ਦੱਸ ਦਿੱਤਾ, ਤੇ ਫਿਰ ਦੂਜੀ ਬਾਰ-ਬਾਰ ਬਾਰ-ਬਾਰ ਉਹੀਓ ਗੱਲ ਨੂੰ ਉਸ ਕਹਿਣ ਦੀ ਜ਼ਰੂਰਤ ਕੀ ਪਈ ਹੈ? ਪਰ ਗੱਲ ਬੜੀ ਸਮਝਣ ਦੀ ਹੈ ਕਿ ਇੱਥੇ ਰੈਪੀਟੇਸ਼ਨ ਨਹੀਂ ਹੈਗੀ ਹੈ। ਇਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਇੱਕ ਗੱਲ ਨੂੰ ਬਾਰ-ਬਾਰ ਰਿਪੀਟ ਕੀਤਾ ਹੋਇਆ। ਇਹਦੇ ਪਿੱਛੇ ਜਿਹੜੀ ਇੱਕ ਸੋਚ ਹੈ ਜਾਂ ਸਮਝ ਹੈ ਜਾਂ ਇੱਕ ਜਿਹੜਾ ਗੁਰੂ ਸਾਹਿਬ ਦਾ ਇੱਕ ਗੱਲ ਕਰਨ ਦਾ ਜਿਹੜਾ ਕਾਰਨ ਹੈ, ਉਹ ਕਾਰਨ ਇਹ ਹੈ ਕਿ ਬੜੀ ਵੱਡੀ ਇੱਕ ਪਲੈਨਿੰਗ ਹੈ, ਜਿਹੜੀ ਇੰਨੀ ਵੱਡੀ ਅਸੀਂ ਕਹਿੰਦੇ ਦੇਖਦੇ ਹਾਂ ਨਾ ਕਿ ਰੈਵੋਲੂਸ਼ਨ ਆਈ, ਕ੍ਰਾਂਤੀ ਹੋਈ, ਉਹ ਕ੍ਰਾਂਤੀ ਦੇ ਪਿੱਛੇ ਇੱਕ ਬੜੀ ਵੱਡੀ ਸਿਆਣਪ, ਬੜੀ ਵੱਡੀ ਗਹਿਰੀ ਔਰ ਸੋਚ, ਪਲੈਨਿੰਗ ਦੇ ਨਾਲ ਇਹ ਕੰਮ ਹੋਇਆ। ਇਹ ਸਾਰੀਆਂ ਗੱਲਾਂ ਬਾਰ-ਬਾਰ ਵੱਖਰੇ ਵੱਖਰੇ ਢੰਗ ਦੇ ਨਾਲ ਕਹਿਣ ਦਾ ਦਾ ਮਤਲਬ ਇਹ ਸੀ ਕਿ ਜਿਤਨੇ ਵੀ ਭਗਤ ਸਾਹਿਬਾਨ ਹੋਏ ਨੇ, ਗੁਰਸਿੱਖ ਹੋਏ ਨੇ, ਇਹ ਵੱਖਰੇ ਵੱਖਰੇ ਸਮੇਂ ਦੇ 'ਚ ਹੋਏ ਨੇ, ਵੱਖਰੇ ਵੱਖਰੀ ਜਗ੍ਹਾ 'ਤੇ ਹੋਏ ਨੇ, ਵੱਖਰੇ ਵੱਖਰੇ ਸਮਾਜ ਦੇ ਵਿੱਚ ਹੋਏ ਨੇ, ਵੱਖਰੇ ਵੱਖਰੇ ਧਰਮ ਦੇ ਵਿੱਚ ਹੋਏ ਨੇ, ਵੱਖਰੀ ਵੱਖਰੀ ਜਾਤ ਇਹਨਾਂ ਦੀ ਔਰ ਵੱਖਰਾ ਵੱਖਰਾ ਇਹਨਾਂ ਦਾ ਜਿਹੜਾ ਮਤਲਬ ਇਲਾਕਾ ਜਿਹੜਾ, ਇਹਨਾਂ ਸਾਰਿਆਂ ਨੂੰ ਨੂੰ ਪਹਿਲੇ ਇੱਕ ਜਗ੍ਹਾ ਇਕੱਤਰ ਕੀਤਾ, ਮਤਲਬ ਯੂਨਿਟੀ ਬਣਾਈ, ਇੱਕ ਇੱਕ ਏਕਤਾ ਜਿਹਨੂੰ ਕਹਿੰਦੇ ਨਾ, ਇਹ ਸਾਰਿਆਂ ਦੀ ਏਕਤਾ ਨੂੰ ਬਣਾਇਆ, ਸਾਰਿਆਂ ਨੂੰ ਇੱਕ ਜਗ੍ਹਾ ਇਕੱਠਿਆ ਕੀਤਾ ਔਰ ਫਿਰ ਦੁਨੀਆ ਨੂੰ ਇਹ ਦੱਸਿਆ ਕਿ ਇਹ ਵੱਖਰੇ ਵੱਖਰੇ ਪੀਰੀਅਡ ਦੇ ਵਿੱਚ, ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ, ਵੱਖਰੇ ਵੱਖਰੇ ਜਾਤ ਬਰਾਦਰੀ ਦੇ ਵਿੱਚ ਹੋਏ ਹੋਏ ਨੂੰ ਨੇ ਵੀ ਵੱਖ-ਵੱਖ ਢੰਗ ਦੇ ਨਾਲ ਇੱਕੋ ਹੀ ਗੱਲ ਕੀਤੀ ਹੈ। ਇਹ ਉਸ ਗੱਲ ਨੂੰ ਦੱਸਣ ਦਾ, ਦਰਸਾਉਣ ਦਾ ਇੱਕ ਢੰਗ ਸੀ।
ਔਰ ਸਭ ਤੋਂ ਵੱਡੀ ਗੱਲ ਕਿ ਸਾਰੇ ਜਿਹੜਾ ਹੈ ਉਹ ਪਖੰਡਵਾਦ ਦਾ ਜਾਂ ਪੁਜਾਰੀਵਾਦ ਦਾ ਵਿਰੋਧ ਕਰਦੇ ਤੁਹਾਨੂੰ ਨਜ਼ਰ ਆਉਣਗੇ। ਸਾਰੇ ਹੀ ਬ੍ਰਾਹਮਣਵਾਦ ਦੇ ਸਤਾਏ ਹੋਏ ਨੇ। ਸੋ ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕਰਕੇ ਯੂਨਿਟੀ ਬਣਾਈ ਤਾਂ ਕਿ ਲੋਕਾਂ ਦੇ ਵਿੱਚ ਭਰੋਸਾ ਆਏ ਕਿ ਬਈ ਇਹ ਜਿਹੜੀ ਗੱਲ ਜਿਹੜੀ ਵੱਖਰੇ ਵੱਖਰੇ ਢੰਗ ਦੇ ਨਾਲ ਜਿਹੜੀ ਇਹਨਾਂ ਨੇ ਕੀਤੀ ਹੋਈ ਹੈ। ਸੋ ਇਹ ਇੱਕ ਇੱਕ ਤਰੀਕਾ ਸੀ ਉਹਨਾਂ ਦਾ ਆਪਣੇ ਗੱਲ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਦਾ। ਇੱਕ ਇਲਾਕੇ ਦੇ ਵਿੱਚ ਅਗਰ ਭਗਤ ਨਾਮਦੇਵ ਜੀ ਅਗਰ ਇੱਕ ਆਪਣੇ ਇੱਕ ਇਲਾਕੇ ਦੇ ਵਿੱਚ ਜਿੱਥੇ ਦੇ ਵੀ ਸੀ ਉਹ ਮਹਾਰਾਸ਼ਟਰ ਦੇ, ਉਹ ਅਗਰ ਆਪਣੀ ਬਾਣੀ ਦਾ ਜੋ ਵੀ ਪ੍ਰਚਾਰ ਪ੍ਰਸਾਰ ਕਰ ਰਹੇ ਸੀ ਤੇ ਕਿੰਨਿਆਂ ਲੋਕਾਂ ਤੱਕ ਗੱਲ ਉਹ ਪਹੁੰਚਦੀ, ਉਹ ਸਿਮਟ ਕੇ ਰਹਿ ਰਹਿ ਜਾਂਦੀ ਉੱਥੇ ਹੀ। ਪਰ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਬਾਣੀ ਦਰਜ ਹੋ ਗਈ, ਪੂਰੀ ਦੁਨੀਆ ਦੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਪਹੁੰਚੀ ਹੈ। ਇਸੇ ਤਰ੍ਹਾਂ ਬਾਕੀ ਜਿੰਨੇ ਵੀ ਨੇ। ਸੋ ਉਸ ਗੱਲ ਨੂੰ ਇਕੱਤਰਤਾ ਕਰਕੇ ਉਹ ਇੱਕ ਸੱਚ ਦਾ ਜਿਹੜਾ ਡੰਕਾ ਵਜਾਉਣਾ ਸੀ ਨਾ, ਸੱਚ ਦੀ ਆਵਾਜ਼ ਬੁਲੰਦ ਕਰਨੀ ਸੀ, ਉਹ ਇੱਕ ਜਗ੍ਹਾ ਸਾਰਿਆਂ ਨੂੰ ਇਕੱਠਾ ਕਰਕੇ ਫਿਰ ਉਸ ਨੂੰ ਗੱਲ ਕੀਤੀ ਤਾਂ ਹੀ ਇੰਨੀ ਵੱਡੀ ਜਿਹੜੀ ਹੈ ਰੈਵੋਲੂਸ਼ਨ ਹੋ ਸਕੀ। ਸੋ ਇਹ ਬੜੀ ਜਿਹੜੀ ਨਾ ਇੱਕ ਵੱਡੀ ਪਲੈਨਿੰਗ ਦੇ ਨਾਲ, ਸੋਚ ਸਮਝ ਦੇ ਨਾਲ ਜਿਹੜਾ ਇਹ ਕੰਮ ਹੋਇਆ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੰਪਾਦਨਾ ਜਿਹਨੂੰ ਅਸੀਂ ਕਹਿੰਦੇ ਹਾਂ। ਸੋ ਉਸੀ ਲੜੀ ਦੇ ਵਿੱਚ ਜਦੋਂ ਅਸੀਂ ਅੱਜ ਦਾ ਸ਼ਲੋਕ ਪੜ੍ਹਦੇ ਹਾਂ ਨਾ ਕਿ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਜੈ ਜੈ ਹੋਂ ਫਿਰਿਓ ਕੌਤਕ ਠਾਉ ਠਾਏ। ਕਬੀਰ ਸਾਹਿਬ ਕਹਿੰਦੇ ਨੇ ਮੈਂ ਜਿੱਥੇ ਜਿੱਥੇ ਵੀ ਗਿਆ ਉੱਥੇ ਇੱਕ ਮੈਂ ਚੀਜ਼ ਦੇਖੀ ਹੈ, ਕੌਤਕ ਠਾਉ ਠਾਏ। ਉਸ ਠਾਉ ਠਾਏ ਮਤਲਬ ਉਸ ਜਗ੍ਹਾ ਦੇ ਉੱਤੇ ਮੈਨੂੰ ਕੌਤਕ ਨਜ਼ਰ ਆਏ। ਕੌਤਕ ਕਿਹਨੂੰ ਕਹਿੰਦੇ ਨੇ? ਕੌਤਕ ਕਹਿੰਦੇ ਨੇ ਕਿਸੇ ਨਾਟਕ ਨੂੰ, ਕਿਸੇ ਤਮਾਸ਼ੇ ਨੂੰ, ਕੋਈ ਡਰਾਮਾ ਹੋ ਰਿਹਾ ਹੁੰਦਾ ਉਹਨੂੰ ਕਹਿੰਦੇ ਨੇ ਕੌਤਕ। ਸੋ ਕਬੀਰ ਸਾਹਿਬ ਕਹਿੰਦੇ ਨੇ ਕਿ ਹੁਣ ਇੱਥੇ ਜਿਹੜੀ ਗੱਲ ਕੌਤਕ ਦੀ ਜਿਹੜੀ ਕੀਤੀ ਨਾ, ਉਹ ਕਬੀਰ ਸਾਹਿਬ ਦਾ ਕਹਿਣ ਦਾ ਭਾਵ ਹੈ ਜਿਹੜਾ ਧਾਰਮਿਕ ਹੋਣ ਦੇ ਨਾਮ ਤੇ, ਧਾਰਮਿਕਤਾ ਦੇ ਨਾਮ ਤੇ ਨਾਟਕ ਕੀਤਾ ਜਾਂਦਾ। ਮੈਂ ਜੋਗੀਆਂ ਦੇ ਵਿੱਚ ਗਿਆ, ਬ੍ਰਾਹਮਣਾਂ ਦੇ ਵਿੱਚ ਗਿਆ, ਸਿੱਧਾਂ ਦੇ ਵਿੱਚ ਜਾਂ ਹੋਰ ਜਿੰਨੇ ਵੀ ਮੌਲਵੀ ਪੰਡਤ ਜਿੰਨੇ ਵੀ ਸੀ, ਕਾਜੀ, ਇਹਨਾਂ ਦੇ ਵਿੱਚ ਜਿੰਨੇ ਇੱਥੇ ਜਿੱਥੇ ਵੀ ਜਾਓ ਨਾ, ਉੱਥੇ ਇੱਕ ਝੂਠ ਦਾ ਪਸਾਰਾ, ਕੌਤਕ ਵਰਤ ਰਿਹਾ, ਝੂਠ ਚੱਲ ਰਿਹਾ। ਮਤਲਬ ਝੂਠ ਅਸੀਂ ਨਾਟਕ ਤੇ ਉਸੇ ਨਹੀਂ ਕਹਿੰਦੇ ਕਿ ਜਿਹੜਾ ਇੱਕ ਬੰਦਾ ਕਹਿੰਦਾ ਕਹਿੰਦਾ ਨਾ ਵੀ ਕੋਈ ਗੱਲ ਦਰਸਾ ਰਿਹਾ ਹੋਏ ਲੇਕਿਨ ਉਹ ਅਸਲ ਨਾ ਹੋਏ, ਅਸੀਂ ਕਹਿੰਦੇ ਯਾਰ ਡਰਾਮਾ ਕਰ ਰਿਹਾ, ਉਹ ਬੰਦਾ ਨਾਟਕ ਕਰ ਰਿਹਾ। ਹੁਣ ਕਹਿੰਦੇ ਨਾ ਯਾਰ ਕੀ ਤੂੰ ਡਰਾਮਾ ਕਰ ਰਿਹਾ। ਡਰਾਮਾ ਕਰ ਰਿਹਾ ਦਾ ਮਤਲਬ ਕੀ ਹੁੰਦਾ ਕਿ ਜੋ ਅਸਲ ਹੈ ਉਹ ਨਹੀਂ ਦੱਸ ਰਿਹਾ, ਤੂੰ ਨਕਲ ਕੁਛ ਹੋਰ ਗੱਲ ਪੇਸ਼ ਕਿਸੇ ਹੋਰ ਤਰੀਕੇ ਨਾਲ ਕਰ ਰਿਹਾ, ਅਸਲ ਨਹੀਂ ਹੈ। ਉਹਨੂੰ ਕਹਿੰਦੇ ਨੇ ਕੌਤਕ। ਸੋ ਕਬੀਰ ਸਾਹਿਬ ਉਸ ਲਹਿਜੇ ਦੇ ਵਿੱਚ ਗੱਲ ਕਰ ਰਹੇ ਨੇ।
ਸੋ ਇੱਕ ਖਾਸ ਰੰਗ ਦੇ ਕੱਪੜੇ ਪਾ ਲੈਣੇ, ਹੈ ਨਾ, ਕੋਈ ਖਾਸ ਇੱਕ ਰੰਗ ਦਾ ਗਮਛਾ ਗਲੇ 'ਚ ਪਾ ਲਓ, ਕੋਈ ਹੈ ਨਾ ਕੋਈ ਖਾਸ ਟੋਪੀ ਪਾ ਲਓ, ਜਾਂ ਕੋਈ ਹੋਰ ਇਹੋ ਜਿਹਾ ਕੋਈ ਧਾਰਮਿਕ ਚਿੰਨ੍ਹ ਪਹਿਰਾਵਾ ਪਾ ਲਿਆ ਅਤੇ ਦਿਖਾ ਰਿਹਾ ਬੰਦਾ ਧਰਮੀ। ਇੰਨੇ ਵਿੱਚ ਹੀ ਸਮਝ ਗਿਆ ਕਿ ਮੈਂ ਤਾਂ ਧਰਮੀ ਹੋ ਗਿਆ, ਜਾਂ ਮੈਂ ਇਹੋ ਜਿਹੇ ਇਹ ਰੰਗ ਦੇ ਕੱਪੜੇ ਪਾ ਲਏ ਨੇ, ਇਹ ਰੰਗ ਦਾ ਕੋਈ ਪਰਨਾ ਪਾ ਲਿਆ, ਇਹ ਰੰਗ ਦੇ ਮੈਂ ਟੋਪੀ ਪਾ ਲਈ, ਇਹ ਰੰਗ ਦਾ ਮੈਂ ਅੱਜ ਕੋਈ ਝੰਡਾ ਫੜ ਲਿਆ, ਜਾਂ ਇਹ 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 ਕੋਈ ਟਿੱਕਾ ਲਾ ਲਿਆ, ਕੁਛ ਵੀ ਆਪਣਾ ਵੇਸ਼ਭੂਸ਼ਾ ਬਣਾ ਲਈ ਹੈ ਅਤੇ ਹੁਣ ਮੈਂ ਬਣ ਗਿਆ ਧਰਮੀ। ਸੋ ਪਰ ਧਰਮੀ ਦਿਖਣਾ ਅਤੇ ਧਰਮੀ ਹੋਣਾ, ਇਹਨਾਂ ਦੇ 'ਚ ਬਹੁਤ ਵੱਡਾ ਫਰਕ ਹੈ। ਧਰਮੀ ਦਿਖਣਾ ਦੇ ਕੋਈ ਵੀ ਰੰਗ, ਵੇਸ਼ ਭੂਸ਼ਾ, ਕੱਪੜੇ, ਕੋਈ ਵੀ ਚੀਜ਼ ਕਰਕੇ ਬੰਦਾ ਸਾਰੇ ਕੋਈ ਚਿੱਟੇ ਪਾ ਲਏ, ਪੀਲੇ ਪਾ ਲਏ, ਹਰੇ ਪਾ ਲਏ, ਨੀਲੇ ਪਾ ਲਏ, ਕੁਛ ਵੀ ਪਾ ਲਏ, ਧਰਮੀ ਦਿਖ ਸਕਦਾ। ਪਰ ਐਕਚੁਅਲ ਜੋ ਧਰਮ ਗੁਰੂ ਸਾਹਿਬ ਜਿਹੜੇ ਦੱਸਦੇ ਆ ਕਿ ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ ਦੀ ਗੱਲ ਜਿਹੜੀ ਹੈ ਨਾ, ਉਹ ਧਰਮ ਹੋਰ ਹੈ। ਇੱਕ ਜਗ੍ਹਾ ਗੁਰੂ ਸਾਹਿਬ ਕਹਿੰਦੇ ਨੇ, ਭਏ ਕਿਰ ਦਿਆਲ ਕਿਰਪਾਲ ਸੰਤ ਜਨ ਜਬ ਇਹ ਬਾਤ ਬਤਾਈ। ਕਹਿੰਦੇ ਮੈਨੂੰ ਤੇ ਮੇਰੇ ਤੇ ਸਮਝੋ ਕਿ ਕਿਰਪਾ ਹੋ ਗਈ। ਕਦੋਂ? ਜਦੋਂ ਮੈਨੂੰ ਗੱਲ ਪਤਾ ਲੱਗੀ। ਕਿਹੜੀ ਗੱਲ ਪਤਾ ਲੱਗੀ? ਭਏ ਦਿਆਲ ਕਿਰਪਾਲ ਸੰਤ ਜਨ ਜਬ ਇਹ ਬਾਤ ਬਤਾਈ, ਸਰਬ ਧਰਮ ਮਾਨੋ ਤਹਿ ਕੀਐ ਜੇ ਪ੍ਰਭ ਕੀ ਪ੍ਰਭ ਕੀਰਤ ਗਾਈ। ਜਿਹਨੇ ਪ੍ਰਭੂ ਦੇ ਪਰਮਾਤਮਾ ਦੀ ਕੀਰਤ ਭਾਵ ਉਹਦੇ ਗੁਣ ਧਾਰਨ ਕੀਤੇ ਨੇ, ਇਹ ਸਮਝੋ ਕਿ ਉਹਨੇ ਧਰਮ ਕਮਾਇਆ, ਇਹ ਐਕਚੁਅਲ ਧਰਮ ਹੈ। ਇਹ ਮੈਨੂੰ ਗੱਲ ਪਤਾ ਲੱਗੀ। ਔਰ ਜੋ ਕਬੀਰ ਸਾਹਿਬ ਗੱਲ ਕਰ ਰਹੇ ਨਾ ਕਿ ਕੌਤਕ ਜਾਂ ਨਾਟਕ, ਇਹ ਨਾਟਕ ਅੱਜ ਵੀ ਸਾਨੂੰ ਨਜ਼ਰ ਆਉਂਦੇ ਨੇ, ਅੱਜ ਵੀ ਚੱਲ ਰਹੇ ਨੇ ਨਾਟਕ। ਮੈਂ ਵੱਡਾ ਧਰਮੀ ਔਰ ਦੂਜਾ ਜਿਹੜਾ ਹੈ ਇਹ ਅਧਰਮੀ। ਸਾਡਾ ਧਰਮ ਵੱਡਾ, ਸਾਡਾ ਧਰਮ ਵਧੀਆ ਅਤੇ ਦੂਜੇ ਦਾ ਧਰਮ ਮਾੜਾ। ਇਹੀ ਇਹ ਇਤਨੀ ਵੱਡੀ ਇਹ ਜ਼ਬਰਦਸਤ ਇਹਦੇ 'ਤੇ ਡਿਬੇਟ ਚੱਲ ਰਹੀ ਹੈ, ਗੱਲਾਂ ਚੱਲ ਰਹੀਆਂ ਕਿ ਆਪਣੀ ਧਰਮ ਦੀ ਭਾਵੇਂ ਸਟੱਡੀ ਕਰੇ ਨਾ ਕਰੇ ਬੰਦਾ, ਦੂਜੇ ਧਰਮ ਦੀਆਂ ਕਮੀਆਂ ਕੱਢ ਕੱਢ ਕੇ ਦਿਖਾਉਂਦਾ, ਇਹਦੇ 'ਚ ਇਹ ਕਮੀ, ਇਹਦੇ 'ਚ ਇਹ ਕਮੀ। ਇਹੀ ਕੁਝ ਚੱਲ ਰਿਹਾ ਅੱਜ ਕੱਲ੍ਹ ਪੂਰੇ ਸੋਸ਼ਲ ਮੀਡੀਆ ਦੇ ਉੱਤੇ। ਔਰ ਮਜ਼ੇਦਾਰ ਗੱਲ ਦੇਖੋ, ਆਪਣੇ ਧਰਮ ਨੂੰ ਉੱਚਾ ਕਰਨ ਵਾਸਤੇ ਔਰ ਦੂਜੇ ਧਰਮ ਨੂੰ ਨੀਵਾਂ ਕਰਨ ਵਾਸਤੇ ਸਭ ਤੋਂ ਇੱਕ ਜਿਹੜਾ ਫਾਰਮੂਲਾ ਵਰਤਿਆ ਜਾਂਦਾ ਨਾ, ਉਹ ਫਾਰਮੂਲਾ ਇਹ ਵਰਤਿਆ ਜਾਂਦਾ ਕਿ ਇਹ ਗੱਲ ਜਿਹੜੀ ਹੈ ਨਾ, ਇਹ ਸਾਡੇ ਧਰਮ ਦੇ ਵਿੱਚ ਇੰਨੇ ਸਾਲ ਪੁਰਾਣੀ ਹੈ, ਦੱਸੀ ਸੀ। ਇਹ ਸਭ ਤੋਂ ਕਾਮਨ ਚੀਜ਼ ਹੈਗੀ ਹੈ ਕਿ ਹਮਾਰੇ ਧਰਮ ਮੇਂ ਇਹ ਬਾਤ ਇਤਨੇ ਸਾਲ ਪਹਿਲੇ, ਇੰਨੇ ਹਜ਼ਾਰਾਂ ਸਾਲ ਪਹਿਲੇ ਦੱਸੀ ਹੋਈ ਸੀ। ਉਹ ਹਜ਼ਾਰਾਂ ਸਾਲ ਪਹਿਲੇ ਪੁਰਾਣੇ ਤੋਂ ਪੁਰਾਣਾ ਲਿਖਤ, ਪੁਰਾਣੀ ਤੋਂ ਪੁਰਾਣੀ ਕੋਈ ਕਹਾਣੀ, ਪੁਰਾਣੀ ਤੋਂ ਪੁਰਾਣੇ ਇਤਿਹਾਸ ਜਾਂ ਕੁਛ ਕੱਢ ਕੱਢ ਕੇ ਲਿਆਂਦੇ ਨੇ ਜੀ। ਉਹ ਵੇਦਾਂ ਪੁਰਾਣਾਂ ਤੱਕ ਪਹੁੰਚ ਜਾਣਗੇ, ਕਿੱਥੋਂ ਹੋਰ ਉਸ ਤੋਂ ਹੀ ਪਿੱਛੇ।
ਕਿ ਇੰਨੇ ਲੱਖ ਸਾਲ ਪਹਿਲੇ ਸਾਡੇ 'ਚ ਇਹ ਗੱਲ ਕਹੀ ਗਈ ਸੀ, ਇੰਨੇ ਹਜ਼ਾਰ ਸਾਲ ਪਹਿਲੇ ਹਮਾਰੇ ਧਰਮ ਮੇਂ ਇਹ ਬਤਾ ਦਿਆ ਥਾ। ਇਹੀ ਹੁੰਦਾ। ਔਰ ਉਹਦੇ ਨਾਲ ਇਹ ਇਹ ਸਾਬਤ ਕਰਦੇ ਨੇ ਕਿ ਸਾਡਾ ਧਰਮ ਜਿਹੜਾ ਜ਼ਿਆਦਾ ਵਧੀਆ ਅਤੇ ਦੂਜੇ ਦਾ ਧਰਮ ਘਟੀਆ। ਸਾਡੇ ਤੇ ਇਹ ਪਹਿਲੇ ਹੀ ਦੱਸਤਾ ਸੀ ਇੰਨੇ ਸਾਲ ਪਹਿਲੇ, ਇੰਨੇ ਹਜ਼ਾਰ ਸਾਲ ਪਹਿਲੇ। ਹੁਣ ਇਹਦਾ ਮਤਲਬ ਤੁਸੀਂ ਉਹ ਹਜ਼ਾਰ ਸਾਲ ਪਹਿਲੇ ਦੀ ਜਿਹੜੀ ਥਾਟ ਹੈ, ਉਹ ਥਿਊਰੀ ਹੈ, ਉਹਨੂੰ ਤੁਸੀਂ ਜ਼ਿਆਦਾ ਵਧੀਆ ਮੰਨਦੇ ਹੋ, ਜ਼ਿਆਦਾ ਚੰਗਾ ਮੰਨਦੇ ਆ, ਇਸ ਕਰਕੇ ਉਹਨੂੰ ਮਤਲਬ ਅਥੈਂਟਿਕ ਮੰਨਦੇ ਆ। ਉਸ ਗੱਲ ਕਰਕੇ ਅਸੀਂ ਆਪਣੇ ਉਸ ਚੀਜ਼ ਨੂੰ ਜ਼ਿਆਦਾ ਵਧੀਆ ਕਰਕੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਇੱਥੇ ਤੱਕ ਤਾਂ ਠੀਕ ਹੈ। ਹੁਣ ਉਸੇ ਬੰਦੇ ਨੂੰ ਜੇ ਕੋਈ ਮੁਸੀਬਤ ਪੈ ਜਾਏ, ਕੋਈ ਉਹਦੀ ਹਾਰਟ ਪ੍ਰੋਬਲਮ ਹੋ ਜਾਏ, ਹੈ ਨਾ, ਕੋਈ ਕੈਂਸਰ ਹੋ ਜਾਏ, ਕੋਈ ਹੋਰ ਪ੍ਰੋਬਲਮ ਹੋ ਜਾਏ, ਫਿਰ ਫਿਰ ਪਤਾ ਕੀ ਕਰਦਾ, ਸੁਪਰ ਸਪੈਸ਼ਲਿਟੀ ਹਸਪੀਟਲ ਕਿਹੜਾ, ਸਭ ਤੋਂ ਲੇਟੈਸਟ ਟੈਕਨੋਲੋਜੀ ਕਿੱਥੇ ਹੈਗੀ ਹੈ, ਹੁਣ ਉੱਥੇ ਇਲਾਜ ਕਰਾਵਾਂਗਾ। ਹੁਣ ਨਹੀਂ ਜਾਏਗਾ ਪਿੱਛੇ, ਹੁਣ ਕਹੇਗਾ ਲੇਟੈਸਟ ਕੱਲ੍ਹ ਦੀ ਥਿਉਰੀ ਕਿਹਦੇ ਕੋਲ ਹੈਗੀ, ਕੱਲ੍ਹ ਦੀ ਟੈਕਨੋਲੋਜੀ ਕਿਹਦੇ ਕੋਲ ਹੈਗੀ, ਹੁਣ ਲੇਟੈਸਟ ਮਸ਼ੀਨਾਂ ਕਿਹੜੇ ਹਸਪੀਟਲ ਲੱਗੀਆਂ, ਮੈਂ ਇਲਾਜ ਉੱਥੇ ਕਰਾਉਣਾ। ਇਹਨੂੰ ਕਹਿੰਦੇ ਨੇ ਕੌਤਕ, ਇਹਨੂੰ ਕਹਿੰਦੇ ਨੇ ਨਾਟਕ। ਇਹ ਨਾਟਕ ਚੱਲ ਰਿਹਾ ਕਿ ਦੂਜੇ ਨੂੰ ਨੀਵਾਂ ਕਰਨ ਵਾਸਤੇ, ਆਪਣੇ ਉੱਚਾ ਕਰਨ ਵਾਸਤੇ ਕਿ ਤੁਸੀਂ ਦੱਸ ਦਿਓ ਇਹ, ਪਰ ਜਦੋਂ ਆਪਣੀ ਆਪਣੀ ਲੋੜ ਪੈ ਜੇ ਆਪਣੇ ਤੇ ਫਿਰ ਤੁਸੀਂ ਪਿੱਛੇ ਨਹੀਂ ਜਾਓਗੇ। ਫਿਰ ਤੁਸੀਂ ਕਹੋਗੇ ਇਸ ਤਰ੍ਹਾਂ ਕਰੋ ਕਿ ਜ਼ਿਆਦਾ ਨਹੀਂ, ਵੀਹ ਪੱਚੀ ਸਾਲ ਪੁਰਾਣੀ ਟੈਕਨੋਲੋਜੀ ਹੈਗੀ, ਇਹਦੇ ਇਹਦੇ ਨਾਲ ਤੁਹਾਡੀ ਮਸ਼ੀਨ ਪਈ ਹੈ, ਇਹਦੇ ਨਾਲ ਇਲਾਜ ਕਰਨਗੇ ਕਿ ਨਹੀਂ ਨਹੀਂ, ਸਾਨੂੰ ਤਾਂ ਕੱਲ੍ਹ ਵਾਲੀ ਮਸ਼ੀਨ ਚਾਹੀਦੀ ਜਿਹੜੀ ਅੱਜ ਦੀ ਟੈਕਨੋਲੋਜੀ, ਅੱਜ ਦੀ ਥਿਉਰੀ ਪੜ੍ਹਾਓ। ਇਹ ਵੀਹ ਪੱਚੀ ਸਾਲ ਦੀ ਪੁਰਾਣੀ ਟੈਕਨੋਲੋਜੀ ਦੇ ਨਾਲ ਵੀ ਮੈਂ ਇਲਾਜ ਨਹੀਂ ਕਰਾਉਣਾ। ਅਤੇ ਉੱਥੇ ਤੁਸੀਂ ਤੁਸੀਂ ਹਜ਼ਾਰਾਂ ਸਾਲ ਪਿੱਛੇ ਜਾਣ ਨੂੰ ਤਿਆਰ ਹੋ। ਇਹਨੂੰ ਕਹਿੰਦੇ ਨੇ ਡਰਾਮਾ। ਔਰ ਆਪਣੀ ਉਸ ਹਜ਼ਾਰਾਂ ਸਾਲ ਦੀ ਥਿਉਰੀ ਨੂੰ ਸਾਬਤ ਕਰਨ ਵਾਸਤੇ ਟੀਵੀ ਡਿਬੇਟ ਚੱਲਦੀਆਂ, ਕਿੰਨੇ ਕਿੰਨੇ ਘੰਟੇ ਘੰਟੇ ਬਹਿਸਾਂ ਹੁੰਦੀਆਂ ਕਿ ਹਮਾਰੇ ਧਰਮ ਮੇਂ ਤਾਂ ਹਜ਼ਾਰੋਂ ਸਾਲ ਪਹਿਲੇ ਇਹ ਕਹਿ ਦਿਆ ਥਾ। ਤੇ ਆਪਣੀ ਜਦੋਂ ਲੋੜ ਪਏ ਤਾਂ ਫਿਰ ਕਹਿੰਦੇ ਨਹੀਂ ਜੀ, ਉਹ ਪਿੱਛੇ ਨਹੀਂ ਜਾਣਾ ਸੀ, ਅੱਜ ਦੀ ਗੱਲ ਕਰੋ। ਸੋ ਕਬੀਰ ਸਾਹਿਬ ਕਹਿੰਦੇ ਨੇ ਇਹ ਇਹ ਜਿਹੜਾ ਡਰਾਮਾ ਚੱਲ ਰਿਹਾ, ਇੱਕ ਰਾਮ ਸਨੇਹੀ ਬਾਹਰਾ ਊਜੜ ਮੇਰੇ ਭਾਏ। ਕਹਿੰਦੇ ਜੇ ਰਾਮ ਨਹੀਂ ਹੈ ਨਾ, ਜੇ ਉਹਦੇ 'ਚ ਪਰਮਾਤਮਾ ਦੀ ਜਿਹੜੀ ਹੁਕਮ ਹੈ, ਜਿਹੜਾ ਨਿਯਮ ਹੈ, ਜਿਹੜਾ ਸਿਸਟਮ ਹੈ, ਉਹ ਨਹੀਂ ਹੈ ਨਾ, ਤੇ ਉਹ ਪੰਜਾਬੀ ਜਿਸ ਤਰ੍ਹਾਂ ਗੱਲ ਕਰਦੇ ਨੇ, ਖਾ ਖਸਮਾਂ ਨੂੰ ਮੇਰੇ ਵੱਲੋਂ, ਆਮ ਗੱਲ ਕਰਦੇ ਨੇ ਕਿ ਕਰਨਾ ਹੀ ਕਰਨੇ ਤੇ ਜਾ ਖਾ ਖਸਮਾਂ ਨੂੰ, ਉਸ ਤਰ੍ਹਾਂ ਕਹਿੰਦੇ ਉੱਜੜ ਮੇਰੇ ਭਾਏ, ਮੇਰੇ ਭਾਵੇਂ ਉਜਾੜ, ਮੇਰੇ ਭਾਣੇ ਤੇ ਉਜਾੜ ਹੀ ਹੈ, ਜੋ ਮਰਜ਼ੀ ਤੁਸੀਂ ਕਰੀ ਜਾਓ। ਸੋ ਉਹ ਰਾਮ ਸਨੇਹੀ ਭਾਵ ਉਹ ਰਾਮ ਦੇ ਨਾਲ ਸਨੇਹ, ਉਹ ਰੱਬ ਦੇ ਨਾਲ, ਉਹ ਰਮੇ ਹੋਏ ਪਰਮਾਤਮਾ, ਉਹ ਰਮੇ ਹੋਏ ਅਕਾਲ ਪੁਰਖ ਦੇ ਨਾਲ ਸਨੇਹ ਪਿਆਰ ਨਹੀਂ ਹੈ। ਜੇ ਕਿਸੇ ਨੂੰ ਕੋਈ ਰੱਬ ਦਾ ਨਾਮ ਲੈ ਕੇ ਧਰਮ ਕਰਮ ਕਰ ਰਿਹਾ, ਇੱਕ ਪੇੜ ਨੂੰ ਜਾ ਕੇ ਉੱਥੇ ਕਹਿੰਦਾ ਮੈਂ ਧਰਮ ਕਰਨਾ ਹੈ, ਤੇ ਉਹਨੂੰ ਪੇੜ ਦੇ ਵਿੱਚ ਰੱਬ ਨਜ਼ਰ ਨਹੀਂ ਆ ਰਿਹਾ, ਉਹਦੀ ਜੜ੍ਹਾਂ 'ਚ ਤੇਲ ਪਾ ਰਿਹਾ।
ਉਹ ਕੁਦਰਤ ਕੁਦਰਤ ਦੇ ਵਿੱਚ ਤੁਹਾਨੂੰ ਰੱਬ ਨਜ਼ਰ ਨਹੀਂ ਆ ਰਿਹਾ। ਉਹ ਜੜ, ਉਹ ਤੇਲ ਪਾ ਕੇ ਪੇੜ ਡਿੱਗ ਜਾਏ ਪਾਏ, ਲੇਕਿਨ ਉਸ ਪੇੜ ਦੇ ਵਿੱਚ ਰੱਬ ਨਹੀਂ ਨਜ਼ਰ ਆ ਰਿਹਾ, ਉਸ ਆਪਣੇ ਕਰਮ ਕਾਂਡ ਦੀ ਉਹਨੂੰ ਰੱਬ ਨਜ਼ਰ ਆ ਰਿਹਾ। ਇਹਨੂੰ ਕਹਿੰਦੇ ਨੇ ਨਾਟਕ। ਪਾਣੀ ਨੂੰ ਪੋਲਿਊਟ ਕਰੀ ਜਾ ਰਿਹਾ, ਉਹਦੇ ਵਿੱਚ ਕੀ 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 ਸੁੱਟੀ ਜਾ ਰਿਹਾ, ਉਹਨੂੰ ਉਸ ਪਾਣੀ ਦੇ ਵਿੱਚ ਰੱਬ ਨਜ਼ਰ ਨਹੀਂ ਆਉਂਦਾ, ਲੇਕਿਨ ਪਾਣੀ ਦੇ ਵਿੱਚ ਆਪਣੇ ਕੀਤੇ ਹੋਏ ਕੰਮ ਨੂੰ ਦੇ ਵਿੱਚ ਜਿਹੜਾ ਜਿਹੜਾ ਉਹ ਕੰਮ ਕਰ ਰਿਹਾ ਨਾ, ਉਹਦੇ ਵਿੱਚ ਉਹਨੂੰ ਧਰਮ ਨਜ਼ਰ ਆ ਰਿਹਾ। ਕਿਸੇ ਬੰਦੇ ਦੀ ਉਹਦੀ ਰੋਜੀ ਰੋਟੀ ਉਜਾੜਨ ਦਾ ਕਿੰਨੇ ਕੰਮ ਹੋ ਰਿਹਾ ਨਾ, ਜੋ ਧੰਦਾ ਬੰਦ ਕਰਾ ਦਿਓ ਫਲਾਣੇ ਦਾ, ਦੂਜੇ ਦੇ ਬਿਜ਼ਨਸ ਬੰਦ ਕਰ ਦਿਓ, ਇਹਨਾਂ ਦੇ ਧੰਦਾ ਬੰਦ ਕਰ ਦਿਓ, ਚੁੱਕ ਦਿਓ ਸਭ ਇਹਨਾਂ ਦਾ। ਉਸ ਬੰਦੇ ਦੇ ਵਿੱਚ ਜਾਂ ਉਹਦੇ ਪਰਿਵਾਰ ਜਾਂ ਉਹਦੇ ਬੱਚਿਆਂ ਦੇ ਵਿੱਚ ਰੱਬ ਨਜ਼ਰ ਨਹੀਂ ਆ ਰਿਹਾ, ਪਰ ਆਪਣਾ ਜਿਹੜਾ ਕੰਮ ਕਰ ਰਿਹਾ ਉਹਦੇ 'ਚ ਉਹਨੂੰ ਸੋਚਦਾ ਕਿ ਮੈਂ ਬੜਾ ਧਰਮ ਦਾ ਕੰਮ ਕਰ ਰਿਹਾ, ਉਹਦੇ 'ਚ ਧਰਮ ਨਜ਼ਰ ਆ ਰਿਹਾ। ਉਹ ਕਿੰਨੀਆਂ ਚੀਜ਼ਾਂ ਲੈ ਲਓ, ਅਸੀਂ ਕੋਈ ਠੱਗੀ, ਚੋਰੀ, ਬੇਈਮਾਨੀ ਸਭ ਕੁਝ ਕਰਨ ਵੇਲੇ ਉਹ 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 ਉਹਦੇ ਵਿੱਚ ਉਹਨੂੰ ਬੜਾ ਮਜ਼ਾ ਆ ਰਿਹਾ, ਲੇਕਿਨ ਜਿਹਦੇ ਨਾਲ ਠੱਗੀ ਕਰ ਰਿਹਾ ਉਹਦੇ ਵਿੱਚ ਉਹਨੂੰ ਕੋਈ ਨਜ਼ਰ ਹੀ ਨਹੀਂ ਆ ਰਿਹਾ ਕਿ ਹਾਂ ਵੀ ਕੋਈ ਰੱਬ ਬੰਦਿਆਂ ਵਿੱਚ ਹੀ ਵਸਦਾ ਕਿ ਨਹੀਂ ਵਸਦਾ। ਸਵੇਰੇ ਉੱਠਦੇ ਆ ਨਾ ਸਾਡੇ ਇੱਥੇ, ਮਤਲਬ ਕੰਨਾਂ ਦੇ ਵਿੱਚ ਤੁਹਾਨੂੰ ਗੁਰਦੁਆਰੇ, ਮੰਦਰ, ਮਸਜਿਦ ਦੀ ਆਵਾਜ਼ ਸੁਣਾਈ ਦਿੰਦੀ ਹੈ ਸਵੇਰੇ ਸਵੇਰੇ। ਸਪੀਕਰ ਲੱਗਦੇ ਨੇ ਵੱਡੇ ਵੱਡੇ, ਕੋਈ ਘਰ 'ਚ ਹੀ ਸਪੀਕ ਉਹ ਕੀ ਕਹਿੰਦੇ ਟੀ ਵੀ ਲੱਗਾ ਹੋਏਗਾ, ਕੋਈ ਪੂਜਾ ਕਰਦਾ ਹੋਏਗਾ। ਉਸ ਦਿਨ ਵੀ ਗੱਲ ਕੀਤੀ ਸੀ ਕਿ ਇੱਕ ਕਿਲੋਮੀਟਰ ਵੀ ਕਿਸੇ ਪਾਸੇ ਨਿਕਲ ਜਾਓ, ਇੱਕ ਕਿਲੋਮੀਟਰ ਤਾਂ ਬਹੁਤ ਦੂਰ ਹੈ, ਮੈਂ ਕਿਹਾ ਪੰਜ ਸੱਤ ਸੌ ਮੀਟਰ 'ਤੇ ਤੁਹਾਨੂੰ ਕੋਈ ਨਾ ਕੋਈ ਮੰਦਰ, ਮਸਜਿਦ, ਗੁਰਦੁਆਰਾ, ਕੋਈ ਚਰਚ, ਕੋਈ ਪੂਜਾ ਦਾ ਸਥਾਨ, ਕੋਈ ਧਾਰਮਿਕ ਇਹੋ ਜਿਹਾ ਚੀਜ਼ ਮਿਲ ਜਾਏਗੀ ਜਿੱਥੇ ਲੋਕੀ ਮੱਥੇ ਟੇਕਦੇ ਹੋਣਗੇ। ਪੰਜ ਸੱਤ ਸੌ ਮੀਟਰ 'ਤੇ ਹੀ ਮਿਲ ਜਾਏਗਾ ਤੁਹਾਨੂੰ, ਕਿਸੇ ਪਾਸੇ ਨਿਕਲ ਜਾਓ। ਇੰਨਾ ਧਰਮ ਕਰਮ, ਇੰਨਾ ਧਰਮ ਕਰਮ। ਔਰ ਸਾਡੇ ਜੀ ਸਭ ਤੋਂ ਜ਼ਿਆਦਾ ਦੰਗੇ, ਫਸਾਦ, ਖੂਨ ਖਰਾਬੇ, ਇੱਕ ਦੂਜੇ ਦੀ ਮਾਰ ਕਾਟ ਇੱਥੇ ਹੀ ਮਚੀ ਪਈ ਹੈ। ਇਹਨੂੰ ਕਹਿੰਦੇ ਨੇ ਨੌਟੰਕੀ, ਡਰਾਮੇ। ਸੋ ਇਹ ਸਾਰੇ ਡਰਾਮੇ ਦੀ ਜਿਹੜੀ ਗੱਲ ਕਰਦੇ ਨੇ, ਉਹ ਪੜ੍ਹਦੇ ਹਾਂ ਅਸੀਂ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪ੍ਰਚਾਰਾਂ ਕਰੇ ਦਿਨ ਰਾਤ। ਲੋਕਾਂ ਦੇ ਵਿੱਚ ਆਪਣੇ ਆਪ ਨੂੰ ਬੜਾ ਪ੍ਰਸਾਰ ਕਰ ਰਿਹਾ, ਮੈਂ ਬੜਾ ਧਰਮੀ ਹਾਂ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹੀ ਕਛ ਕਰੇ ਛਪਾ ਛਪਾਇਆ। ਬਾਹਰ ਗਿਆਨ ਧਿਆਨ ਇਸਨਾਨ, ਅੰਤਰ ਵਿਆਪੇ ਲੋਭ ਸੁਆਨ। ਅੰਤਰ ਅਗਨ ਬਾਹਰ ਤਨ ਸੁਆਹ। ਸੁਆਹ ਸੁਆਹ ਮੱਲੀ ਬੜੇ ਹੋਇਆ ਸੀ ਪਿੱਛੇ ਜੇ, ਦੇਖਿਆ ਸੀ ਨਾ ਤੁਸੀਂ, ਸੁਆਹ ਮਲ ਮਲ ਕੇ ਗਲ ਕਾ ਪਾਥਰ ਕੈਸੇ ਤਰਿਆ ਥਾ, ਜਾਂ ਕੇ ਅੰਤਰ ਬਸੇ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਉਹ ਸਹਿਜ ਦੇ ਵਿੱਚ ਆਉਂਦੇ ਨੇ ਇਹ ਚੀਜ਼ਾਂ। ਜਦੋਂ ਭ- ਭੜਕਾਹਟ ਜਦੋਂ ਨਜ਼ਰ ਆ ਰਹੀ ਹੈ ਨਾ, ਜਦੋਂ ਟੀ ਵੀ ਡਿਬੇਟ ਦੇ ਵਿੱਚ ਜਾਂ ਪੋਸਟਾਂ ਦੇ ਵਿੱਚ ਜਾਂ ਉਹਦੇ ਵਿੱਚ ਤੁਹਾਨੂੰ ਅੱਗ ਲਾਉਣ ਵਾਲੀ ਚੀਜ਼ਾਂ ਜਾਂ ਮਾਰ ਦਿਓ, ਕੱਢ ਦਿਓ, ਇਹ ਕਰ ਦੇਂਗੇ, ਉਹ ਕਰ ਦੇ, ਕਹਿੰਦੇ ਸਹਿਜ ਨਹੀਂ ਹੈ ਤੇ ਸਮਝੋ ਧਰਮ ਹੈ ਹੀ ਨਹੀਂ। ਜਿਹਦੇ ਅੰਦਰ ਧਰਮ ਆਉਂਦਾ, ਸਭ ਤੋਂ ਪਹਿਲੀ ਗੱਲ ਉਹਦੇ ਅੰਦਰ ਠਹਿਰਾਵ, ਟਿਕਾਵ, ਸਹਿਜ, ਸੰਤੋਖ ਉਹ ਆਉਣਾ ਸ਼ੁਰੂ ਹੁੰਦਾ। ਜੇ ਭੜਕ ਰਿਹਾ ਕੋਈ ਕਿ ਬੰਦਾ ਮਾਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਤਾਂ ਇਹਦਾ ਮਤਲਬ ਧਰਮ ਤੋਂ ਬੜਾ ਦੂਰ ਹੈ। ਸੋ ਕਬੀਰ ਸਾਹਿਬ ਜਿਹੜੀ ਅੱਜ ਇਸ ਸ਼- ਸ਼ਲੋਕ ਦੇ ਵਿੱਚ ਗੱਲ ਕਰ ਰਹੇ ਨੇ, ਉਹ ਕਹਿ ਰਹੇ ਨੇ ਜਿਤਨੀ ਮਰਜ਼ੀ ਤੁਸੀਂ ਬਾਹਰਲੀ ਜਿਹੜੀ ਹੈ ਉਹ ਚਕਾਚੌਂਧ ਕਰ ਲਓ, ਬਿਜਲੀ ਦੀਆਂ ਲਾਈਟਾਂ ਲਾ ਲਓ, ਲੇਜ਼ਰ ਲਾਈਟਾਂ ਲਾ ਲਓ, ਉਹ ਚਮਾਚਮ ਕਰ ਲਓ, ਚਾਹੇ ਪੈਸੇ ਬਰਸ ਰਿਹਾ, ਭਾਵੇਂ ਸਪੀਕਰ ਵੱਡੇ ਸਪੀਕਰ ਛੱਡ, ਵੱਡੇ ਵੱਡੇ ਡੀਜੇ ਲੱਗੇ ਹੋਣ, ਹੈ ਨਾ, ਭਜਨ ਕੀਰਤਨ ਠਾਂ ਠਾਂ ਚੱਲਦਾ ਹੋਏ ਉਹਦੇ 'ਤੇ, ਜਿੰਨਾ ਮਰਜ਼ੀ ਵੱਡਾ ਚੱਲ ਰਿਹਾ ਹੋਏ, ਅ, ਲੰਗਰਾਂ ਦੇ ਕਰੋੜਾਂ ਦੇ ਲੰਗਰ ਲੱਗੇ ਹੋਣ ਭਾਵੇਂ, ਹੈਂ, ਜਿੰਨੀ ਮਰਜ਼ੀ ਖਰਚੇ ਹੋ ਰਹੇ ਹੋਣ, ਕੁਛ ਵੀ ਪੈਸਾ, ਮਤਲਬ ਸਭ ਕੁਝ ਹੋ ਰਿਹਾ, ਲੇਕਿਨ ਇਹ ਸਭ ਜਿਹੜਾ ਨਾ ਉਹ ਕਹਿੰਦੇ ਨੇ ਉਜੜ ਮੇਰੇ ਭਾਏ, ਇੱਕ ਰਾਮ ਸਨੇਹੀ ਬਾਹਰਾ। ਜੇ ਉਸ ਉਹ ਉਹ ਧਰਮ ਦੀ ਅਸਲ ਗੱਲ ਨਹੀਂ ਹੈ ਨਾ, ਤੇ ਫਿਰ ਇਹਦੇ ਵਿੱਚ ਕੁਛ ਵੀ ਜਿਹੜਾ ਹੈ ਉਹ ਸਾਰਾ ਇੱਕ ਕੌਤਕ, ਸਾਰਾ ਇੱਕ ਨਾਟਕ, ਸਾਰਾ ਇੱਕ ਡਰਾਮਾ ਹੈ, ਇਸ ਤੋਂ ਇਲਾਵਾ ਹੋਰ ਕੁਛ ਨਹੀਂ ਹੈਗਾ। ਉਹ ਡਰਾਮਾ ਅਸੀਂ ਪਹਿਲੇ ਸਮਝਿਆ ਕਿ ਡਰਾਮਾ ਕਹਿੰਦੇ ਕਿਹਨੂੰ ਨੇ, ਡਰਾਮਾ ਕਹਿੰਦੇ ਹੀ ਉਹਨੂੰ ਨੇ ਕਿ ਜਿਹੜਾ ਅਸਲ ਨਾ ਹੋਏ, ਨਕਲ ਹੋਏ, ਝੂਠ ਹੋਏ। ਸੋ ਇਹ ਗੱਲ ਜਿਹੜੀ ਕਬੀਰ ਸਾਹਿਬ ਨੇ ਕਹੀ ਹੈ, ਇੰਨੀ ਜ਼ਬਰਦਸਤ ਗੱਲ ਹੈ। ਕਿਸੇ ਵੀ ਪੀਰੀਅਡ ਦੇ ਵਿੱਚ, ਕਿਸੇ ਵੀ ਉਸ ਸਮੇਂ ਵੀ ਉਨੀ ਸੱਚ ਸੀ, ਅੱਜ ਵੀ ਉਨੀ ਸੱਚ ਹੈ। ਉਦੋਂ ਵੀ ਸੱਚ ਕਿਹਾ, ਅੱਜ ਵੀ ਸੱਚ ਕਿਹਾ। ਔਰ ਇਹ ਸੱਚ ਕਹਿਣ ਦੀ ਹਿੰਮਤ ਜਿਹੜੀ ਹੈ ਕਬੀਰ ਸਾਹਿਬ ਨੇ ਕੀਤੀ ਹੈ, ਔਰ ਉਹ ਸੱਚ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਸ਼ਾਮਲ ਕੀਤਾ। ਇਹਦਾ ਮਤਲਬ ਜਿਹੜੇ ਪਹਿਲੇ ਗੱਲ ਕਹੀ ਸੀ ਨਾ ਕਿ ਸਾਰਿਆਂ ਦੀ ਗੱਲ ਇੱਕ ਜਗ੍ਹਾ ਇਕੱਤਰ ਕਰਕੇ ਇੱਕ ਏਕਤਾ ਬਣਾ ਕੇ ਫਿਰ ਇਹ ਸੱਚ ਦਾ ਡੰਕਾ ਵਜਾਇਆ, ਤਾਂ ਹੀ ਇਹ ਗੱਲ ਕਰਨ ਦੀ ਜਿਹੜੀ ਇਹ ਹਿੰਮਤ, ਉਹ ਤਾਕਤ ਬਣੀ। ਔਰ ਇਸੀ ਤਾਕਤ ਇਹੀ ਤਾਕਤ ਸੀ ਜਿਹੜੀ ਇੰਨੀ ਵੱਡੀ ਜਿਹੜਾ ਰੈਵੋਲੂਸ਼ਨ ਹੋਈ, ਇੰਨਾ ਵੱਡਾ ਜਿਹੜੀ ਕ੍ਰਾਂਤੀ ਆਈ। ਸੋ ਅੱਜ ਦਾ ਜਿਹੜਾ ਸ਼ਲੋਕ, ਕਬੀਰ ਜੈ ਜੈ ਹਉ ਫਿਰਿਓ ਕੌਤਕ ਠਾਉ ਠਾਏ, ਇੱਕ ਰਾਮ ਸਨੇਹੀ ਬਾਹਰਾ ਊਜੜ ਮੇਰੇ ਭਾਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।